ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਣੇ ਕੋਲੇ ਨੀਲੀ ਰਾਵੀ ਦੀ ਝੋਟੀ, ਦੂਜੇ ਸੂਏ ਨੂੰ ਗੱਭਣਾ, ਚੈੱਕ ਪਾਸ ਅਜੇ ਹੁੰਦੀ ਨਹੀਂ, ਆਈ ਵੀ ਆ ਸੇਲ ਵਾਸਤੇ। ਕੱਦ ਕਾਠ ਬਹੁਤ ਵੱਡਾ, ਹਾਈਟ ਲੈਂਥ, ਸਿੰਗੀ ਜਮਾਂ ਛੋਟੀ, ਨੌਂ ਤੋਂ ਦਸ ਕਿਲੋ ਹੁਣ ਦੁੱਧ ਹਾਜ਼ਰ ਇਹਦੇ ਥੱਲੇ। ਸਿੰਗੀ ਦਾ ਜਿਹਨੂੰ ਆਪਾਂ ਕੋਕਾਂ ਨੇ ਨਿੱਕਾ ਸਿੰਗ ਉਹ ਹੀ ਆ। ਕੱਦ ਬਹੁਤ ਜ਼ਿਆਦਾ ਤੇ ਲੰਬਾਈ ਬਹੁਤ ਜ਼ਿਆਦਾ, ਜਿਹੜੀ ਚੀਜ਼ ਨੂੰ ਮੈਂ ਖਾਸ ਕਰ ਪਸੰਦ ਕਰਦਾ ਕਿ ਚਾਹੇ ਉਹ ਮੋਹਰਾ ਦੀ ਵਪਾਰ 'ਚ ਲੈਣੀ, ਚਾਹੇ ਉਹ ਨੀਲੀ ਰਾਵੀ ਦੀ ਆ, ਕੱਦ ਕਾਠ ਦੀ ਵੱਡੀ ਮੈਂਹ ਲੈਣੀ। ਤੇ ਸੂਆ ਪਹਿਲਾ ਦੂਜਾ ਝੋਟੀ, ਤੇ ਜਾਂ ਜਿਵੇਂ ਚਲੋ ਛੋਟਾ ਭਾ ਆ ਜਾਂਦਾ ਕੋਈ ਮੈਂਹ ਸੂਇਆਂ ਦੇ ਵਿੱਚ, ਉਹ ਵੀ ਲੈ ਲਈਦੀ ਆ। ਤਕਰੀਬਨ ਤਕਰੀਬਨ ਆਪਾਂ ਵੇਖ ਕੇ ਆਪਦੀ ਨਿਗਾਹ ਦੇ ਨਾਲ ਸਾਫ ਸੁਥਰਾ ਜਾਨਵਰ ਲਈਦਾ। ਇਹ ਹੁਣ ਦੂਜਾ ਸੂਏ ਨੂੰ ਲੱਗੀ ਮਹੀਨੇ ਕੁ ਦੇ ਆਸ-ਪਾਸ ਆ, ਡਾਇਰੈਕਟ ਸ਼ਾਨਦਾਰ ਤੋਂ, ਤੇ ਚੈੱਕ ਅਜੇ ਹੁੰਦੀ ਨਹੀਂ। ਪਲੂਣ ਨੇ ਚੰਗਾ ਦੁੱਧ ਪਾਇਆ ਪੂਰਾ ਫੁੱਲ, ਤੇ ਆਪਣੇ ਹੱਥਾਂ 'ਚੋਂ ਇਹ ਗਈ ਵੀ ਆ, ਗਹਿਰੀ ਵਾਲੇ ਰਵੇ 'ਚੋਂ ਇਹ। ਤੇ ਲੇਵਾ ਤਾਂ ਇਹ ਜਦੋਂ ਤਿਆਰੀ ਫੜਦੀ ਵੀ ਇੰਨੀ ਬਾ ਕਮਾਲ ਤਿਆਰੀ ਹੁੰਦੀ ਇਹਦੀ, ਫੁੱਲ ਵੱਡੇ ਲੇਵੇ ਦੀ ਤਿਆਰ ਹੁੰਦੀ। ਥਣ ਤੁਸੀਂ ਵੇਖ ਲਓ। ਬਾਕੀ ਚਲੋ ਹੁਣ ਤਾਂ ਇਹ ਦੁੱਧ ਥੋੜਾ ਰਹਿ ਗਿਆ, ਤੇ ਆ ਲੇਵੇ ਦੀਆਂ ਜਿਵੇਂ ਉਹ ਕੱਸਾਂ ਫੁੱਲ ਸੂਤ ਹੀ ਭਰ ਕੇ ਲੇਵਾ ਲਾਉਂਦੀ ਹੈ। ਸਿੰਗੀ ਛੋਟੀ ਆ ਤੇ ਲੰਬਾਈ ਤੇ ਕੱਦ ਪੂਰਾ ਫੁੱਲ ਆ। ਇਹ ਜਾਨਵਰ ਆਪਣੇ ਕੋਲੇ ਆਈ ਵੀ ਆ ਇਹ ਝੋਟੀ। ਇੱਕ ਆਪਣੇ ਕੋਲੇ ਚੰਗੇ ਰਿਕਾਰਡ ਦਾ ਬੂਰਾ ਕੱਟਾ ਆਇਆ ਵਿਆ, ਨੀਲੀ ਰਾਵੀ ਦਾ ਬੂਰਾ ਕੱਟਾ। ਇਹਦੀਆਂ ਅੱਖਾਂ ਦੇਖੋ, ਦੋਨੇ ਵਾਈਟ ਆ, ਜੀਭ ਗੁਲਾਬੀ ਆ, ਚਾਰੇ ਪੈਰ ਆ ਪ੍ਰੋਪਰ, ਧੁੰਨੀ ਤੇ ਵੀ ਨਿਸ਼ਾਨ ਆ। ਬਸ ਇੱਕ ਲਿੱਸਾ ਹੀ ਲਿੱਸਾ, ਡੇਢ ਕੁ ਸਾਲ ਦੀ ਇਹਦੀ ਉਮਰ ਆ। ਕੱਦ ਤੇ ਲੰਬਾਈ ਇਹਦੀ ਵੀ ਪੂਰੀ ਫੁੱਲ ਆ। ਸਾਰਾ ਸਾਫ ਸੁਥਰਾ ਚੰਗਾ ਕੱਟਾ ਇਹ ਵੀ, ਜੇ ਕੋਈ ਲੈ ਕੇ ਮੇਰਾ ਭਰਾ ਸਾਂਭਣਾ ਚਾਹੁੰਦਾ ਹੋਵੇ। ਇਹ ਵੀ ਆਪਣੇ ਕਿਸੇ ਖਾਸ ਸੱਜਣ ਤੋਂ ਆ, ਉਹਦੇ ਯਾਨੀ ਸਾਰਾ ਰਿਕਾਰਡ ਉਹਨੂੰ ਪਤਾ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਪੁੱਛ ਕੇ ਸਾਰਾ ਦੱਸ ਦਿਆਂਗੇ। ਵੀ ਮੈਂ ਫੋਨ ਤੇ ਹੀ ਮੰਗਾ ਲਿਆ ਸੀ। ਤੇ ਬਾਕੀ ਜਿਹੜੀ ਚੀਜ਼ ਵੇਖਣ ਵਾਲੀ ਮੇਨ ਟੈਸਟੀਕਲ ਫੁੱਲ ਸਾਫ ਤੇ ਸਿੱਧੇ ਪ੍ਰੋਪਰ ਪਛਾਣ। ਹੁਣ ਸਾਰੇ ਕੱਦ ਇਹਦਾ ਵੀ ਚੰਗਾ, ਪਿੱਠ ਪੁੜਾ, ਹੱਡੀ ਹੁੱਡੀ ਸਿੰਗਲ ਆ, ਚੰਗਾ ਜਾਨਵਰ। ਇਹ ਆਪਣੀ ਝੋਟੀ ਆ, ਜਿਹੜਾ ਵੀ ਚਾਹਵਾਨ ਸੱਜਣ ਆਪਣੇ ਨਾਲ ਸੰਪਰਕ ਕਰ ਲਏ।
ਛੋਟਾ ਸਿੰਗ, ਸਾਫ ਸੁਥਰੀ ਝੋਟੀ। ਉਹ ਆਪਣਾ ਕਟਾ ਇੱਕ ਆਵੇ ਆਪਣਾ ਫਿਰਦਾ, ਇਹ ਸਾਰੇ ਜਾਨਵਰਾਂ ਨੂੰ ਸੈਟਿੰਗ ਇਹੀ ਪਾਉਂਦਾ। ਤੇ ਬਾਕੀ ਚਲੋ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਜਾਨਵਰ ਆਈ ਜਾਈ ਜਾਂਦੇ ਆ, ਵੀਡੀਓ ਬਣਾਉਣ ਦਾ ਕਈ ਵਾਰੀ ਟਾਈਮ ਨਹੀਂ ਲੱਗਦਾ। ਮਈਆਂ ਕੱਲ੍ਹ ਵੀ ਦੋ ਭੇਜੀਆਂ, ਕੰਮਕਾਰ 'ਚ ਸੀਗੇ ਥੋੜ੍ਹਾ ਜਿਹਾ, ਆਪਣੇ ਚੱਲੀ ਜਾਂਦਾ ਸੀ ਕੰਮ, ਇੱਕ ਤਾਂ ਕੰਧ ਕੁੰਧ ਦਾ ਸੀ ਤੇ ਇੱਕ ਇਧਰ ਕਮਰਾ ਪਾਇਆ ਬਹਿਣ ਉੱਠਣ ਵਾਸਤੇ। ਤੇ ਅਗਲੀ ਵੀਡੀਓ 'ਚ ਮਿਲਦੇ ਆ ਬਾਈ ਜੀ, ਸਤਿ ਸ੍ਰੀ ਅਕਾਲ।